ਅਪੀਲ ਕਰਦਾ ਕਿ ਜੇ ਯੂਟਿਊਬਰਾਂ ਨੂੰ ਜਿਹੜੇ ਇਹਨਾਂ ਨੂੰ ਹੈ ਜਾਂ ਨਕਲੀ ਪੱਤਰਕਾਰਾਂ ਨੂੰ ਇਹ ਨੱਥ ਪਾਈ ਜਾਵੇ ਤਾਂ ਕਿ ਗੰਦਾ ਮੈਸੇਜ ਨਾ ਜਾਵੇ।
ਅੱਜ ਮੀਡੀਆ ਕਲੱਬ ਦੇ ਸਮੂਹ ਪੱਤਰਕਾਰ ਘੱਗਰ ਦੇ ਕੰਢੇ ਇਕੱਠੇ ਹੋਏ ਤੇ ਘੱਗਰ ਦੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਉਹਨਾਂ ਨੇ ਸਥਾਨਕ ਲੋਕਾਂ ਨੂੰ ਘੱਗਰ ਬਾਰੇ ਸਹੀ ਤੇ ਸਟੀਕ ਜਾਣਕਾਰੀ ਉਪਲਬਧ ਕਰਵਾਈ। ਇਸ ਮੌਕੇ ਤੇ ਬੋਲਦਿਆਂ ਹੋਇਆਂ ਮੀਡੀਆ ਕਲੱਬ ਦੇ ਪੱਤਰਕਾਰਾਂ ਨੇ ਕੀ ਕਿਹਾ, ਸਾਰੀ ਜਾਣਕਾਰੀ ਲਈ ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਅਨਡਿਫਾਈਨਡ ਬੋਲਾਂਗੇ ਆਪਾਂ ਵੀ ਜਿਹੜੇ ਕਿ ਬਿਨਾਂ ਉਹ ਜਿਹੜੇ ਪੱਤਰਕਾਰ ਬਣੇ ਬੈਠੇ ਨੇ ਆਪਣੇ ਯੂਟਿਊਬਰ ਜੇ ਹੋਰ ਨੇ, ਉਹਨਾਂ ਨੇ ਬੜਾ ਗੰਦ ਪਾਇਆ ਹੋਇਆ ਹੈ ਤੇ ਬੜਾ ਦੇਖਣ ਨੂੰ ਮਿਲਿਆ ਕਿ ਕਿਤੇ ਮੈਂ ਖੁਦ ਉਦੋਂ ਆਪਣਾ ਮਾਂ ਚਿੰਤਪੁਰਨੀ ਤੇ ਗਿਆ ਹੋਇਆ ਸੀ, ਉਸ ਦਿਨ ਕਹਿੰਦੇ ਬੱਦਲ ਫਟ ਗਿਆ ਇੱਥੇ, ਉੱਥੇ ਕੁਝ ਵੀ ਨਹੀਂ ਸੀਗਾ। ਲੋਕ ਇਸ ਤਰ੍ਹਾਂ ਬੜਾ ਗੰਦ ਪਾ ਰਹੇ ਨੇ। ਮੈਂ ਉਹਨਾਂ ਨੂੰ ਵੀ ਕਹਿਣਾ, ਮੈਂ ਪ੍ਰਸ਼ਾਸਨ ਵੀ ਕੀ ਡੀਸੀ ਸਾਹਿਬ ਨੂੰ ਤੇ ਪ੍ਰਸ਼ਾਸਨ ਪੂਰੀ ਮੈਂ ਉਹ ਕਰਨਾ ਅਪੀਲ ਕਰਦਾ ਕਿ ਜੇ ਯੂਟਿਊਬਰਾਂ ਨੂੰ ਜਿਹੜੇ ਇਹਨਾਂ ਨੂੰ ਹੈ ਜਾਂ ਨਕਲੀ ਪੱਤਰਕਾਰਾਂ ਨੂੰ ਇਹ ਨੱਥ ਪਾਈ ਜਾਵੇ ਤਾਂ ਕਿ ਗੰਦਾ ਮੈਸੇਜ ਨਾ ਜਾਵੇ। ਜਿਹੜਾ ਬੰਦਾ ਰਿਪੋਰਟਿੰਗ ਕਰ ਰਿਹਾ ਹੈ ਉਹਦਾ ਆਇਡੈਂਟੀਫਾਈ ਹੋਵੇ ਨਾ ਕੋਈ ਨਾ ਕੋਈ ਜਿਹੜਾ ਕਿ ਜਵਾਬਦੇਹੀ ਹੋਵੇ। ਕਿਸੇ ਦੇ ਕੋਈ ਜਵਾਬਦੇਹੀ ਨਹੀਂ, ਜੋ ਬੋਲਦੇ ਨੇ ਬੋਲ ਕੇ ਆਪਦਾ ਬਕਵਾਸ ਕਰਕੇ ਟੱਪ ਜਾਂਦੇ ਨੇ ਲੋਕ। ਇਸ ਤਰ੍ਹਾਂ ਵੀ ਹੋਣਾ ਚਾਹੀਦਾ ਜੀ ਇਹ।
ਬਿਲਕੁਲ। ਆਫਤ ਹੈ ਜਿਹੜੀ ਕਦੋਂ ਵੀ ਆ ਸਕਦੀ ਹੈ, ਕਿਉਂਕਿ ਇਹ ਕੁਦਰਤ ਹੈ, ਕੁਦਰਤ ਬਲਵਾਨ ਹੈ। ਲੇਕਿਨ ਜੇ ਪਾਣੀ ਆਉਂਦਾ ਵੀ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ 2023 ਵਾਲੇ ਜਿਹੜੇ ਹਾਲਾਤ ਹੈ ਹੋਣਗੇ, ਕਿਉਂਕਿ ਹੁਣ ਲੋਕ ਉਸ ਤਰ੍ਹਾਂ ਵੇਸਲੇ ਨਹੀਂ ਹੋਣਗੇ, ਕਿਉਂਕਿ ਪਹਿਲਾਂ ਕਾਫੀ ਸਾਲਾਂ ਬਾਅਦ ਜਿਹੜਾ ਘੱਗਰ ਆਇਆ ਸੀ ਤੇ ਹੁਣ 2023 ਤੋਂ ਬਾਅਦ ਹੁਣ 2025 ਦੇ ਵਿੱਚ ਇਹ ਦੁਬਾਰਾ ਜਿਹੜਾ ਪਾਣੀ ਆਇਆ ਇਹਦੇ ਵਿੱਚ, ਯਾਨੀ ਕਿ ਇੱਕ ਸਾਲ ਛੱਡ ਕੇ ਹੀ। ਤਾਂ ਇਸ ਕਰਕੇ ਬੰਨ੍ਹ ਵਗੈਰਾ ਮਜ਼ਬੂਤ ਕਰਨ ਦੇ ਵਿੱਚ ਹੈ ਜਿਹੜੇ ਜਿੰਨੇ ਵੀ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਰੇ ਲੱਗ ਗਏ। ਪ੍ਰਸ਼ਾਸਨ ਵੀ ਅਲਰਟ ਹੈ ਜਿਹੜਾ ਹੋ ਗਿਆ ਪਹਿਲਾਂ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਸਥਿਤੀ ਹੈ ਜਿਹੜੀ ਹੋਊਗੀ। ਲੇਕਿਨ ਜੇ ਆਪਾਂ 2023 ਦੀ ਗੱਲ ਕਰੀਏ ਤਾਂ ਉਦੋਂ 2023 ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਸੀ, ਫਸਲਾਂ ਬਰਬਾਦ ਹੋ ਗਈਆਂ ਸੀ। ਪਰ ਜੇ ਹੁਣ 2025 ਦੇ ਵਿੱਚ ਉਹੀ ਹਾਲਾਤ ਹੁੰਦੇ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸਾਨ ਦੁਬਾਰੇ ਉੱਠਣ ਜੋਗਾ ਰਹੂਗਾ, ਕਿਉਂਕਿ ਫਸਲਾਂ ਜਿਹੜੀਆਂ ਉਹ ਪਕਾ ਤੇ ਆ ਬਿਲਕੁਲ, ਦੁਬਾਰੇ ਫਸਲ ਨਹੀਂ ਬੀਜੀ ਜਾਣੀ ਤੇ ਹੋ ਸਕਦਾ ਕਣਕ ਵੀ ਲੇਟ ਹੋ ਜੇ। ਤਾਂ ਮੈਂ ਤਾਂ ਇਹੀ ਸੁੱਖ ਸੁੱਖੂਆਂ ਵੀ ਪਾਣੀ ਹੋਰ ਨਾ ਆਵੇ, ਇੰਦਰ ਦੇਵਤਾ ਮਿਹਰ ਰੱਖੇ ਬਸ ਥੋੜ੍ਹੀ ਜੀ। ਤੇ ਹੁਣ ਤਾਂ ਜ਼ਿਆਦਾ ਹੀ ਕੁਛ ਮਿਹਰਬਾਨ ਹੋ ਰਿਹਾ, ਹਟਦਾ ਹੀ ਨਹੀਂ, ਹਨਾ? ਤੇ ਇਹੀ ਮਿਹਰ ਰੱਖੇ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਕੁਛ ਨਾ ਕੁਛ ਸੁੱਖ ਸ਼ਾਂਤੀ ਦੇ ਸੁਨੇਹੇ ਹੀ ਆਉਣਗੇ। ਪ੍ਰਸ਼ਾਸਨਿਕ ਪ੍ਰਬੰਧ ਜਿਹੜੇ ਦੇਖੋ ਜੀ, ਜਿਹੜੇ ਤਾਂ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ, ਚਹੇਤਿਆਂ ਵਾਸਤੇ ਤਾਂ ਹੈਗੇ ਸਹੀ। ਜੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਰਿਪੋਰਟਿੰਗ ਕਰਦੇ ਹਾਂ, ਦੇਖਦੇ ਹਾਂ, ਤਾਂ ਉੱਥੇ ਤੇਲ ਤੱਕ ਵੀ ਨਹੀਂ ਪਹੁੰਚਦਾ। ਜਿਵੇਂ ਕੱਲ੍ਹ ਹੀ ਫੋਨ ਆਇਆ ਸੀ ਮੈਨੂੰ, ਆਪਣਾ ਕਾਹਨੇ ਵਾਲਾ ਭੂੰਦੜ ਸਾਈਡ ਮਿੱਟੀ ਪਾ ਰਹੇ ਆ, ਤਾਂ ਇੱਥੇ ਡਰੇਨ ਵਿਭਾਗ ਦੇ ਜੇਈ ਸਾਹਿਬ ਕੋਲੇ, ਐਸਡੀਓ ਸਾਹਿਬ ਕੋਲੇ ਵੀ ਉਹ ਆ ਕੇ ਗਏ, ਤਾਂ ਉਹਨਾਂ ਨੂੰ ਤੇਲ ਤੱਕ ਨਹੀਂ ਦਿੱਤਾ ਗਿਆ, ਕਹਿੰਦੇ ਵੀ ਸਾਡੇ ਕੋਲੇ ਤਾਂ ਹੈ ਨਹੀਂ। ਠੀਕ ਹੈ, ਤਾਂ ਪ੍ਰਸ਼ਾਸਨ ਦੇ ਪ੍ਰਬੰਧ ਠੀਕ ਹੈ, ਪਰ ਆਪਦੇ ਚਹੇਤਿਆਂ ਵਾਸਤੇ ਠੀਕ ਹੈ। ਜੇ ਆਪਾਂ ਦੂਜਿਆਂ ਵਾਸਤੇ ਕਹੀਏ ਤਾਂ ਤੇਲ ਤੂਲ ਦੀ ਬਹੁਤ ਘਾਟ ਮਹਿਸੂਸ ਹੈ ਜਿਹੜੀ ਕਿਤੇ ਨਾ ਕਿਤੇ ਹੋ ਰਹੀ ਹੈ।
ਦੇਖੋ ਜੀ, ਜੋ ਪਿਛਲੇ ਵਾਰੀ ਜੋ ਸੰਤਾਪ ਹੜ੍ਹ ਆਇਆ, ਉਹ ਤਾਂ ਨਾ ਹੀ ਜ਼ਿਕਰ ਕੀਤਾ ਜਾਵੇ, ਬਹੁਤ ਮਾੜੇ ਦਿਨ ਸੀਗੇ ਜੋ ਆਪਣੇ ਸਰਦੂਲਗੜ੍ਹ ਵਾਸਤੇ ਆਏ ਹੋਏ ਸੀਗੇ। ਉਹ ਤਾਂ ਬਹੁਤ ਮਾੜੇ ਦਿਨ ਸੀ, ਨਾ ਹੀ ਆਉਣ ਵੀ ਪਰਮਾਤਮਾ ਕਰੇ। ਪਰ ਇਸ ਵਾਰ ਇੰਨੇ ਹਾਲਾਤ ਨਹੀਂ ਹੋਏ, ਜਿਵੇਂ ਪ੍ਰਬੰਧਾਂ ਦੇ ਮਾਮਲੇ ਵਿੱਚ ਵੀ ਲਾ ਲਓ ਵੀ ਨਗਰ ਪਾਲਿਕਾ ਨੇ ਪ੍ਰਬੰਧ ਕੀਤੇ ਸੀ, ਹੋਰਾਂ ਨੇ, ਪੰਜਾਬ ਸਰਕਾਰ ਨੇ ਪ੍ਰਬੰਧ ਕੀਤੇ ਸੀ, ਸ਼ਹਿਰ ਵਾਸਤੇ ਪ੍ਰਬੰਧ ਉਹ ਠੀਕ ਚੱਲੇ ਨੇ, ਸ਼ਹਿਰ ਨੂੰ ਕੋਈ ਪ੍ਰੋਬਲਮ ਨਹੀਂ ਆਈ। ਤੇ ਜਦੋਂ ਕਿ ਇਹਦਾ ਤੁਸੀਂ ਆਹ ਇਹਨਾਂ ਨੇ ਨਵਾਂ ਇੱਕ ਪੱਥਰ ਲਾਏ ਨੇ ਇਹਨਾਂ ਨੇ ਸੇਫ ਕਰਨ ਵਾਸਤੇ, ਜੇਕਰ ਮੇਰਾ ਸੁਝਾਅ ਇਹੀ ਹੈ, ਜੇਕਰ ਪੱਥਰ ਆ ਉਹ ਪੂਰੇ ਸ਼ਹਿਰ ਦੇ ਨੂੰ ਕਵਰ ਕਰ ਜੇ ਤਾਂ ਬਹੁਤ ਵਧੀਆ ਰਹੂਗਾ ਜੀ।
ਬਿਲਕੁਲ, ਬਿਲਕੁਲ ਜੀ। ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਹੀ ਉਹ ਹੋ ਗਿਆ। ਇਸ ਵਾਰ ਪਿੱਛੇ ਜਿਹੜੀਆਂ ਰਿਪੋਰਟਾਂ ਹੈ, ਕਈ ਲੋਕ ਇਹ ਕਹਿ ਰਹੇ ਆ ਕਿ ਬਹੁਤ ਜ਼ਿਆਦਾ ਪਾਣੀ ਆ ਗਿਆ ਜੀ, ਉਹ ਆ ਗਿਆ, ਇਦਾਂ ਦੀ ਕੋਈ ਗੱਲਬਾਤ ਹੈ?
ਦੇਖੋ ਜੀ, ਮੈਂ ਇਹ ਰਿਪੋਰਟਿੰਗ ਤੁਹਾਡੇ ਮੀਡੀਆ ਕਲੱਬ ਨੂੰ ਵੀ ਇਹ ਨਹੀਂ ਮੈਂ ਕਹਿਣਾ ਚਾਹੁੰਦਾ, ਕਈ ਨਾ ਜੋ ਕਿ ਅਨਡਿਫਾਈਨਡ ਬੋਲਾਂਗੇ ਆਪਾਂ ਵੀ ਜਿਹੜੇ ਕਿ ਬਿਨਾਂ ਉਹ ਜਿਹੜੇ ਪੱਤਰਕਾਰ ਬਣੇ ਬੈਠੇ ਨੇ ਆਪਣੇ ਯੂਟਿਊਬਰ ਜੇ ਹੋਰ ਨੇ, ਉਹਨਾਂ ਨੇ ਬੜਾ ਗੰਦ ਪਾਇਆ ਹੋਇਆ ਹੈ ਤੇ ਬੜਾ ਦੇਖਣ ਨੂੰ ਮਿਲਿਆ ਹੈ ਕਿ ਕਿਤੇ ਮੈਂ ਖੁਦ ਉਦੋਂ ਆਪਣਾ ਮਾਂ ਚਿੰਤਪੁਰਨੀ ਤੇ ਗਿਆ ਹੋਇਆ ਸੀ, ਉਸ ਦਿਨ ਕਹਿੰਦੇ ਬੱਦਲ ਫਟ ਗਿਆ ਇੱਥੇ, ਉੱਥੇ ਕੁਝ ਵੀ ਨਹੀਂ ਸੀਗਾ। ਜਦੋਂ ਕਿ ਇਸ ਤਰ੍ਹਾਂ ਦੇ ਇਹ ਸਰਦੂਲਗੜ੍ਹ ਦੇ ਵਿੱਚ ਪੁਰਾਣੀਆਂ ਜਿਹੜੀ 2023 ਵਾਲੀਆਂ ਜਿਹੜੀਆਂ ਪੁਰਾਣੀਆਂ ਨੇ, ਉਹ ਲੋਕ ਪਾ ਪਾਈ ਜਾਂਦੇ ਨੇ। ਪਰ ਸਾਨੂੰ ਕਿਸੇ ਨੂੰ ਪਤਾ ਨਹੀਂ ਪਾਈ ਮਿਲੂਗੀ, ਪਤਾ ਨਹੀਂ ਮਿਲੂਗੀ, ਕਿ ਕੋਈ ਡਾਲਰ ਮਿਲੂਗਾ, ਕਿੰਨੇ ਕਿੰਨੇ ਸਬਸਕ੍ਰਾਈਬਰ ਚਾਹੀਦੇ ਨੇ, ਕਿੰਨੇ ਕਿੰਨੇ ਵਿਊ ਚਾਹੀਦੇ ਨੇ। ਲੋਕ ਇਸ ਤਰ੍ਹਾਂ ਬੜਾ ਗੰਦ ਪਾ ਰਹੇ ਨੇ। ਮੈਂ ਉਹਨਾਂ ਨੂੰ ਵੀ ਕਹਿਣਾ, ਮੈਂ ਪ੍ਰਸ਼ਾਸਨ ਵੀ ਕੀ, ਡੀਸੀ ਸਾਹਿਬ ਨੂੰ ਤੇ ਪ੍ਰਸ਼ਾਸਨ ਪੂਰੀ ਮੈਂ ਉਹ ਕਰਨਾ, ਅਪੀਲ ਕਰਦਾ ਕਿ ਜੇ ਯੂਟਿਊਬਰਾਂ ਨੂੰ ਜਿਹੜੇ ਇਹਨਾਂ ਨੂੰ ਹੈ ਜਾਂ ਇਹ ਨਕਲੀ ਪੱਤਰਕਾਰਾਂ ਨੂੰ ਇਹ ਨੱਥ ਪਾਈ ਜਾਵੇ ਤਾਂ ਕਿ ਗੰਦਾ ਮੈਸੇਜ ਨਾ ਜਾਵੇ। ਇਹ ਗੰਦੇ ਮੈਸੇਜ ਕਰਨਾ ਆਪਣਾ ਹਊਆ ਬਣ ਰਿਹਾ ਹੈ ਵੀ ਸਰਦੂਲਗੜ੍ਹ ਪਤਾ ਨਹੀਂ ਕੀ ਹੋਣ ਵਾਲਾ ਹੈ, ਪਤਾ ਨਹੀਂ ਕੀ ਹੋ ਗਿਆ। ਹੋਰਾਂ ਵੀ ਜੋ ਆਪਣੇ ਦੂਜੇ ਨੇੜੇ ਤੇੜੇ ਆਪਾਂ ਜੋ ਬੰਨਾਂ ਤੇ ਦੇਖਦੇ ਆ, ਉੱਥੇ ਲੋਕ ਪਾਈ ਇੰਨਾ ਹੋ ਗਿਆ, ਆਹ ਹੋ ਗਿਆ, ਜਦੋਂ ਪਤਾ ਕਰਦੇ ਆ ਉੱਥੇ ਕੁਝ ਵੀ ਨਹੀਂ ਹੁੰਦਾ। ਤੇ ਮੈਂ ਇਹੀ ਚਾਹੁੰਦਾ ਵੀ ਇਹ ਜਿਹੜੇ ਨਕਲੀਆਂ ਨੂੰ ਇਹ ਨੱਥ ਪਾਈ ਜਾਵੇ, ਕੋਈ ਆਇਡੈਂਟੀਫਾਈ ਹੋਵੇ, ਕੋਈ ਚੈੱਕ ਹੁੰਦਾ ਹੋਵੇ, ਕੋਈ ਚੈੱਕ ਹੁੰਦਾ ਹੋਵੇ, ਕੋਈ ਜਿਹੜਾ ਬੰਦਾ ਰਿਪੋਰਟਿੰਗ ਕਰ ਰਿਹਾ ਹੈ ਉਹਦਾ ਵੀ ਆਇਡੈਂਟੀਫਾਈ ਹੋਵੇ ਨਾ, ਕੋਈ ਨਾ ਕੋਈ ਜਿਹੜਾ ਕਿ ਜਵਾਬਦੇਹੀ ਹੋਵੇ। ਕਿਸੇ ਦੇ ਕੋਈ ਜਵਾਬਦੇਹੀ ਨਹੀਂ, ਜੋ ਬੋਲਦੇ ਨੇ ਬੋਲ ਕੇ ਆਪਦਾ ਬਕਵਾਸ ਕਰਕੇ ਟੱਪ ਜਾਂਦੇ ਨੇ ਲੋਕ। ਇਸ ਤਰ੍ਹਾਂ ਵੀ ਹੋਣਾ ਚਾਹੀਦਾ ਜੀ ਇਹ।
ਤਾਂ ਲਗਭਗ ਤੁਸੀਂ ਦੇਖ ਲਓ 18 ਫੁੱਟ ਅੱਜ ਆ ਜਿਹੜਾ ਮੌਕੇ ਤੇ ਘੱਗਰ ਆ, ਜਾਣੀ ਕਿ ਤੁਸੀਂ ਦੇਖ ਲਓ 4-5 ਫੁੱਟ ਘਟ ਗਿਆ। ਪਿੱਛੇ ਜਿਹੜਾ ਚਾਂਦਪੁਰਾ ਸਾਈਫਨ ਆ, ਉੱਥੇ ਉਦੋਂ ਡਾਊਨ ਹੋ ਗਿਆ। ਇਹ ਸ਼ਾਮ ਤੱਕ, ਕੱਲ੍ਹ ਤੱਕ ਹੋਰ ਡਾਊਨ ਹੋ ਜਾਊਗਾ। ਪਿਛਲੇ ਵਾਰੀ ਕੀ ਦਿੱਕਤ ਆਈ 23 ਦੇ ਵਿੱਚ, ਜਿਹੜਾ ਉਹ ਅੱਗੇ ਫੱਟਿਆਂ ਵਾਲਾ ਪੁਲ ਸੀਗਾ, ਉਹ ਨੀਵਾਂ ਸੀ, ਉਹ ਕੇਲੀ ਫਸ ਗਈ, ਸਾਰਾ ਰੌਲਾ ਹੀ ਉੱਥੋਂ ਪਿਆ। ਐਤਕੀ ਉਹ ਬਹੁਤ ਉੱਚਾ, ਇਹਦੇ ਨਾਲੋਂ ਵੀ ਉੱਚਾ ਲੱਗ ਰਿਹਾ। ਪਰ ਹਜੇ ਐਡੀ ਕੋਈ ਹਾਲਾਤ ਆ ਜਿਹੜੇ ਕੋਈ ਇਹ ਨਹੀਂ ਹੈਗਾ ਵੀ ਜਿੰਨਾ ਹੋਊਗਾ ਵੀ ਆਹ ਹੋ ਗਿਆ, ਵਾਹ ਹੋ ਗਿਆ। ਬੰਨ੍ਹ ਉੱਚੇ ਆ ਸਾਈਡਾਂ ਤੇ, ਤੁਸੀਂ ਇਹ ਦੇਖ ਲਓ ਪੱਥਰ ਲਾਇਆ ਕਿਹੜਾ ਸਹੀ ਆ ਕੰਮ, ਕਿਉਂਕਿ ਇੱਕ ਤਾਂ ਨਗਰ ਪੰਚਾਇਤ ਵੀ ਨਵੀਂ ਬਣੀ ਆ, ਇਹ ਵੀ ਮੁੰਡੇ ਆ ਜਿਹੜੇ ਕੰਮ ਕਰੀ ਜਾਂਦੇ ਆ, ਇਹਨਾਂ ਦਾ ਵੀ ਇੱਥੇ ਹੁਣ ਅਫਸਰਾਂ ਨੂੰ ਵੀ ਪਤਾ ਵੀ 23 ਚ ਤਾਂ ਚਲੋ ਇਹ ਸੀਗਾ ਅਵੇਸਲੇ ਸੀ ਵੀ ਯਾਰ ਕਿਹੜਾ ਆਉਂਦਾਗਾ। ਹੁਣ ਉਹਨਾਂ ਨੂੰ ਧਿਆਨ ਚ ਹੈਗਾ ਵੀ ਯਾਰ ਗੜਬੜ ਹੋ ਸਕਦੀ ਆ, ਤਾਂ ਉਹ 24 ਘੰਟੇ ਨਿਗਰਾਨੀ ਕਰ ਰਿਹਾ। ਪਰ ਆਹ 2 ਸਤੰਬਰ ਤੱਕ ਥੋੜਾ ਜਿਹਾ ਜ਼ਿਆਦੇ ਆ, ਕਿਉਂਕਿ ਬਾਰਿਸ਼ ਹੋ ਰਹੀ ਹੈ ਪਿੱਛੇ, ਸੁਖਨਾ 'ਚ ਵੀ ਪਾਣੀ ਆਉਂਦਾ, ਹਿਮਾਚਲ, ਚੰਡੀਗੜ੍ਹ, ਪੰਚਕੂਲਾ ਵਾਇਆ। ਇੱਕ ਵਾਰੀ ਤਾਂ ਘਟ ਗਿਆ, ਪਰ ਥੋੜਾ ਬਹੁਤਾ ਵੱਧ ਸਕਦਾ, ਪਰ ਜ਼ਿਆਦਾ ਗੱਲ ਨਹੀਂ ਹੈਗੀ। ਲੋਕ ਵੈਸੇ ਕਹਿ ਰਹੇ ਆ, ਪਰ ਕੁਦਰਤ ਆ, ਜੇ ਹੁਣ ਮੀਂਹ ਜ਼ਿਆਦੇ ਪੈ ਗਿਆ ਤਾਂ ਇਹਨੂੰ ਕੋਈ ਰੋਕ ਵੀ ਨਹੀਂ ਸਕਦਾ। ਪਰ ਇੱਥੇ ਆਪਣਾ ਸੇਫ ਆ ਲਗਭਗ। ਪਤਾ ਕੀ ਹੈ, ਇੱਕ ਨਾ ਇਹ ਹੁਣ 2 ਮਹੀਨੇ ਹੋ ਗਏ ਪਾਣੀ ਚੱਲੀ ਜਾਂਦੇ ਨੂੰ, ਜਿਵੇਂ ਆਪਾਂ ਖੇਤ ਪਾਣੀ ਲਾਉਣੇ ਨਾ, ਖਾਲ ਇਹ ਇੱਕ ਤਰ੍ਹਾਂ ਬਣ ਗਿਆ ਨਾ, ਮੰਨ ਲਓ ਪਾਣੀ ਦਾ ਵਹਾਅ ਬਣ ਗਿਆ, ਰਾਜਸਥਾਨ ਅੱਗੇ ਪਾਕਿਸਤਾਨ ਤੱਕ ਜਾਈਦਾ, ਐਡੀ ਦਿੱਕਤ ਨਹੀਂ, ਕਿਉਂਕਿ ਜਦੋਂ ਆਪਾਂ ਪਹਿਲੀ ਵਾਰੀ ਆਉਂਦਾ ਪਾਣੀ ਉਦੋਂ ਕੋਈ ਨਾ ਕੋਈ ਦਿੱਕਤ ਆਉਂਦੀ ਆ। ਫਲੱਡ ਗੇਟ ਇਹ ਆ, ਉਹਨਾਂ ਦੀ ਮਜਬੂਰੀ ਹੁੰਦੀ ਆ, ਉਹ ਕਹਿੰਦੇ ਵੀ ਜੇ ਨਹੀਂ ਖੋਲਦੇ ਤਾਂ ਸਾਰਾ ਕੁਝ ਹੀ ਫਟ ਜੂ। ਦੋ ਗੇਟ ਉਹਨਾਂ ਨੇ ਖੋਲ੍ਹੇ ਆ ਪਰਸੋਂ, ਆਪਾਂ ਵੀ ਅਖਬਾਰ ਤੇ ਰਾਹੀਂ ਪਤਾ ਕਰਿਆਗਾ ਜਾਂ ਪੈਸੇ ਪਤਾ ਕਰਿਆ, ਕੋਈ ਕਹਿੰਦਾ 7 ਹੋ ਗਏ, ਇਹ ਹੋ ਗਏ, ਐਡੀ ਗੱਲ ਨਹੀਂ ਹੈਗੀ। ਦੋ ਉਹਨਾਂ ਨੇ ਗੇਟ ਖੋਲ੍ਹੇ ਸੀ ਜਿੱਥੇ ਵਜੇ ਤੱਕ ਜਾਣਕਾਰੀ ਮਿਲੀ ਆ। ਪਰ ਜੇ ਨਾ ਨਹੀਂ ਮੀਂਹ ਪੈਂਦਾ ਮੰਨ ਲਓ, ਫਿਰ ਕੋਈ ਦਿੱਕਤ ਨਹੀਂ ਹੈਗੀ, ਸੇਫ ਆ, ਕਿਉਂਕਿ ਬੰਨਾਂ ਤੇ ਆ ਸਰਦੂਲਗੜ੍ਹ ਦੇ ਮੁੰਡੇ ਲੱਗੇ ਹੋਏ ਆ, ਜਿਹੜੇ ਨੇੜੇ ਪਿੰਡ, ਮੇਰੇ ਪਿੰਡ ਦੇ ਲਾ ਲਓ, ਹੋਰ ਜਿਹੜੇ ਲਾਗੇ ਤਾਗੇ ਦੇ ਮੁੰਡੇ ਆ, ਦਿਨ ਰਾਤ ਹੀ ਟਰੈਕਟਰ ਕਰਾਹੇ, ਟਰਾਲੀਆਂ, ਰੇਤਾ, ਜੋ ਵੀ ਆਪਦੀ ਮਿਹਨਤ ਕਰ ਰਹੇ, ਐਡੀ ਗੱਲ ਨਹੀਂ ਹੈਗੀ। ਸੁੱਖ ਸ਼ਾਂਤੀ ਰੂ ਆਪਾਂ ਵੀ ਇਹੀ ਕਹਿੰਦੇ ਆ, ਵਾਹਿਗੁਰੂ ਵੀ ਸੁੱਖ ਸ਼ਾਂਤੀ ਰੱਖੇ।
ਤੇ ਇਹੀ ਹੈ ਜੀ, ਪਾਣੀ ਹੈ ਜਿਹੜਾ ਕਾਫੀ ਡਾਊਨ ਹੈ, ਠੀਕ ਹੈ, ਮਤਲਬ ਹਾਲਾਤ ਹੈ ਜਿਹੜੇ ਕੰਟਰੋਲ ਦੇ ਵਿੱਚ ਹੈ। ਮਤਲਬ ਐਵੇਂ ਵੀਡੀਓ ਦੇਖ ਕੇ ਸੋਸ਼ਲ ਮੀਡੀਆ ਵਾਲੀਆਂ ਐਵੇਂ ਰਿਸ਼ਤੇਦਾਰ ਫੋਨ ਕਰਨ ਬਹਿ ਜਾਂਦੇ ਆਸੇ-ਪਾਸੇ ਵੀ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਸਰਦੂਲਗੜ੍ਹ 'ਚ ਕੀ ਹੋ ਗਿਆ, ਇਦਾਂ ਦਾ ਕੋਈ ਗੱਲ ਨਹੀਂ ਹੈਗੀ। ਹਜੇ ਹਾਲਾਤ ਹੈ ਜਿਹੜੇ ਕਾਫੀ ਕੰਟਰੋਲ ਦੇ ਵਿੱਚ ਹੈ ਤੇ ਬਿਲਕੁਲ ਸੇਫ ਹੈ ਸਰਦੂਲਗੜ੍ਹ। ਹਜੇ ਕਿਸੇ ਪਾਸੇ ਵੀ ਕੋਈ ਪਾਣੀ ਨਹੀਂ ਖਿੰਡਿਆ ਤੇ ਨਾ ਹੀ ਹਜੇ ਕੋਈ ਚਾਂਸ ਹੈ। 20-22 ਫੁੱਟ ਤੱਕ ਤਾਂ ਆਪਣੇ ਲੋਕ ਊਂ ਹੀ ਨਹੀਂ ਗੌਲਦੇ, ਉਸ ਤੋਂ ਬਾਅਦ ਕਹਿੰਦੇ ਵੀ ਹੁਣ ਘੱਗਰਾ ਆਇਆ। ਉਸ ਤੋਂ ਪਹਿਲਾਂ ਤਾਂ ਘੱਗਰ ਆਉਂਦੇ ਨਹੀਂ ਤੇ ਉਸ ਤੋਂ ਬਾਅਦ ਘੱਗਰੇ ਤੋਂ ਘੱਗਰਾ ਕਦੋਂ ਬਣ ਜਾਂਦਾ ਉਦੋਂ ਫਿਰ ਪਤਾ ਵੀ ਨਹੀਂ ਲੱਗਦਾ, ਹਨਾ। ਵੀ ਹਜੇ ਕੰਟਰੋਲ 'ਚ, ਹਜੇ ਕੋਈ ਸਥਿਤੀ ਨਹੀਂ। ਬਾਕੀ ਦੂਸਰੀ ਗੱਲ, ਮੇਰੇ ਇੱਕ ਮੈਸੇਜ ਵੀ ਜਿਹੜਾ ਭਰਾਵਾਂ ਨੂੰ ਹੈਗਾ ਗਾ ਵੀ ਮੀਡੀਆ ਕਲੱਬ ਦੇ ਜਿੰਨੇ ਵੀ ਮੈਂਬਰ ਆ, ਮੈਂ ਐਜ਼ ਏ ਪ੍ਰਧਾਨ ਹੋਣ ਤੇ ਸਾਰੇ ਵੀਰਾਂ ਨੂੰ ਦੱਸ ਦਿਆਂ ਕਿ ਹੜ੍ਹ ਦੇ ਹਾਲਾਤਾਂ ਦੇ ਵਿੱਚ ਮੀਡੀਆ ਕਲੱਬ ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਲੋਕਾਂ ਦੇ ਨਾਲ ਹੈ ਜਿਹੜਾ ਖੜਾ ਹੈ। ਅੱਧੀ ਰਾਤ ਨੂੰ ਤੁਸੀਂ ਆਵਾਜ਼ ਮਾਰੋ, ਮੀਡੀਆ ਕਲੱਬ ਆਊਗਾ। ਕਿਸੇ ਵੀ ਰੂਪ ਦੇ ਵਿੱਚ ਸਹਿਯੋਗ ਲੈਣਾ ਹੋਵੇ, ਚਾਹੇ ਖਬਰਾਂ ਦੇ ਰੂਪ 'ਚ ਤੇ ਚਾਹੇ ਸਹਿਯੋਗ ਦੇ ਰੂਪ 'ਚ, ਤਾਂ ਅਸੀਂ ਸਹਿਯੋਗ ਕਰਨ ਨੂੰ ਤਿਆਰ ਹਾਂ। ਤੇ ਜਦੋਂ ਮਰਜ਼ੀ ਆਵਾਜ਼ ਮਾਰੋ, ਸਾਡੇ ਮੀਡੀਆ ਕਲੱਬ ਦੇ ਜਿੰਨੇ ਵੀ ਨੰਬਰ ਹੈ ਉਹ ਅਸੀਂ ਡਿਸਪਲੇ ਕਰ ਦਿਆਂਗੇ ਸਕਰੀਨ ਦੇ ਉੱਪਰ, ਤੇ ਇਹਨਾਂ ਨੰਬਰਾਂ ਤੇ ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰਕੇ ਸਾਨੂੰ ਕਿਤੇ ਵੀ ਬੁਲਾ ਸਕਦੇ ਹੋ। ਜੇ ਕੋਈ ਪ੍ਰਸ਼ਾਸਨ ਗੱਲ ਨਹੀਂ ਸੁਣਦਾ, ਕੋਈ ਲੀਡਰ ਗੱਲ ਨਹੀਂ ਸੁਣਦਾ, ਜਾਂ ਕਿਤੇ ਕੋਈ ਧੱਕੇਸ਼ਾਹੀ ਹੁੰਦੀ ਹੈ ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਜ਼ਰੂਰ ਉਹਨਾਂ ਨੂੰ ਉੱਪਰ ਤੱਕ ਆਵਾਜ਼ ਪਹੁੰਚਾਵਾਂਗੇ।
ਬਿਲਕੁਲ ਬਿਲਕੁਲ।